ਮਹਾਰਾਜ ਜੀ ਦੇ ਮਿੱਠੜੇ ਬੋਲ ਜਿਹੜੇ ਨੇ, ਮਹਾਰਾਜ ਜੀ ਦੇ ਮੁਖੋਂ ਬਾਣੀ ਗੰਗੂ ਵੀ ਸੁਣਦਾ ਏ, ਪੰਜ ਪਿਆਰੇ ਸਾਹਿਬਾਨ ਵੀ ਸੁਣਦੇ ਨੇ ਤੇ ਪਿਆਰੇ ਗੁਰਸਿੱਖ ਵੀ ਸੁਣਦੇ ਨੇ। ਪਰ ਇਹੋ ਜਿਹਾ ਕੀ ਗੰਗੂ ਕੋ ਗਲਤ ਹੋ ਰਿਹਾ ਏ? ਬਾਹਰੋਂ ਵੇਖਣ ਨੂੰ ਤੇ ਸਾਰੇ ਕਰਮ ਗੰਗੂ ਵੀ ਕਰ ਰਿਹਾ ਏ, ਪਰ ਇਹੋ ਜਿਹੀ ਕਿਹੜੀ ਗਲਤੀ ਏ ਜਿਹੜੀ ਗੰਗੂ ਕਰ ਰਿਹਾ ਏ ਤੇ ਗੰਗੂ ਦੇ ਅੰਦਰੋਂ ਲੋਭ ਲਾਲਚ ਖਤਮ ਨਹੀਂ ਹੋ ਰਿਹਾ? ਤੇ ਦੂਜੇ ਪਾਸੇ ਗੁਰੂ ਮਹਾਰਾਜ ਜੀ ਦੇ ਪਿਆਰੇ ਗੁਰਸਿੱਖ ਨੇ, ਪੰਜ ਪਿਆਰੇ ਨੇ, ਜਿਨ੍ਹਾਂ ਦੇ ਅੰਦਰ ਲੋਭ ਲਾਲਚ ਬਚਿਆ ਹੀ ਨਹੀਂ ਤੇ ਆਪਣਾ ਆਪ ਵੀ ਗੁਰੂ ਮਹਾਰਾਜ ਜੀ ਤੋਂ ਕੁਰਬਾਨ ਕਰ ਗਏ। ਚਲੋ ਇਹਨੂੰ ਇੱਕ ਹੋਰ ਤਰੀਕੇ ਨਾਲ ਸਮਝਦੇ ਹਾਂ। ਅਸੀਂ ਵੀ ਮਹਾਰਾਜ ਜੀ ਨੂੰ ਮੱਥਾ ਟੇਕਦੇ ਹਾਂ, ਕਲਗੀਧਰ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੂੰ। ਅੱਜ ਅਸੀਂ ਵੀ ਮਹਾਰਾਜ ਜੀ ਦੀਆਂ ਪਰਿਕਰਮਾ ਕਰਦੇ ਹਾਂ, ਅਸੀਂ ਵੀ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਗਾਉਂਦੇ ਹਾਂ, ਸੁਣਦੇ ਹਾਂ। ਪਰ ਸਵਾਲ ਇਹ ਕੀ ਸਾਡੇ ਅੰਦਰ ਮਹਾਰਾਜ ਜੀ ਦੇ ਪਿਆਰੇ ਗੁਰਸਿੱਖਾਂ ਵਾਂਗੂ ਅੰਦਰ ਜਿਹੜਾ ਲੋਭ ਲਾਲਚ ਏ, ਅੰਦਰ ਜਿਹੜੀ ਮਾਇਆ ਏ, ਉਹ ਘਟ ਰਹੀ ਏ ਕਿ ਵੱਧ ਰਹੀ ਏ? ਕੀ ਸਾਡੇ ਅੰਦਰ ਭਾਈ ਮਨੀ ਸਿੰਘ ਜੀ ਵਾਂਗੂ ਅੰਦਰ ਲੋਭ ਲਾਲਚ, ਅੰਦਰ ਦੀ ਈਰਖਾ, ਅੰਦਰ ਦਾ ਕ੍ਰੋਧ, ਅੰਦਰ ਦੀਆਂ ਬੇਈਮਾਨੀਆਂ ਘਟ ਰਹੀਆਂ ਨੇ, ਖਤਮ ਹੋ ਰਹੀਆਂ ਨੇ, ਜਾਂ ਗੰਗੂ ਵਰਗੀਆਂ ਹੀ ਨੇ, ਅਜੇ ਹੈਗੀਆਂ ਨੇ ਅੰਦਰ? ਜੇ ਅਜੇ ਹੈਗੀਆਂ ਨੇ, ਕੈਰੀ ਕਰ ਰਹੇ ਹਾਂ, ਤੇ ਫਿਰ ਇਹਦਾ ਮਤਲਬ ਇਹ ਅਸੀਂ ਵੀ ਗੰਗੂ ਵਾਲੀ ਗਲਤੀ ਕਰ ਰਹੇ ਹਾਂ ਤੇ ਅਸੀਂ ਵੀ ਮਾਫ ਕਰ ਦੇਣਾ, ਪਰ ਕਹਿਣ ਦੇਣਾ ਗੰਗੂ ਵਰਗੇ ਸਿੱਖ ਬਣ ਰਹੇ ਹਾਂ।